ਜਦੋਂ ਜਾਣ ਲੱਗੇ, ਕਹਿੰਦੇ, "ਤਾਇਆ ਜੀ, ਮੈਂ ਘਰ ਨੂੰ ਚੱਲਿਆ।" ਕਹਿੰਦੇ, "ਪੁੱਤ, ਪਿੰਡ ਦਾ ਖਿਆਲ ਰੱਖਿਓ।" ਉਹਨਾਂ ਦੇ ਸਵਾਸ ਇੱਥੇ ਸਨ, ਪਰ ਉਹਨਾਂ ਦੇ ਚੇਤੇ ਵਿੱਚ ਆਪਣਾ ਪਿੰਡ ਸੀ। ਕਹਿੰਦੇ, "ਆਪਣੇ ਪਿੰਡ ਦਾ ਖਿਆਲ ਰੱਖਿਓ।" ਮੈਂ ਇਸ ਕਰਕੇ ਇਸ ਸਟੇਜ ਤੋਂ ਖੜ੍ਹ ਕੇ ਗੱਲਾਂ ਕਰ ਰਿਹਾ, ਕਿਉਂਕਿ ਮੇਰੇ ਪਿਤਾ ਮਰਨ ਤੱਕ ਵੀ ਇਸ ਪਿੰਡ ਦਾ ਭਲਾ ਸੋਚਦੇ ਰਹੇ। ਵੈਸੇ ਤਾਂ ਵਡਿਆਈ ਆਪ ਕਰਨੀ ਨਹੀਂ ਚਾਹੀਦੀ ਖੜ੍ਹ ਕੇ, ਪਰ ਸੱਚ ਨੂੰ ਬੋਲਣ ਦੇ ਵਿੱਚ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਇਸ ਕਰਕੇ ਮੈਂ ਹੱਥ ਜੋੜ ਕੇ ਤੁਹਾਡੇ ਅੱਗੇ, ਕਿਉਂਕਿ ਇੰਨਾ ਇਕੱਠ ਕਰਨਾ ਕਈ ਵਾਰੀ ਸੁਭਾਵਿਕ ਨਹੀਂ ਹੁੰਦਾ, ਅੱਜ ਤੁਸੀਂ ਇਕੱਤਰ ਹੋਏ ਹੋ, ਮੈਂ ਹੱਥ ਜੋੜ ਕੇ ਸਭ ਅੱਗੇ ਬੇਨਤੀ ਕਰਦਾ ਕਿ ਪ੍ਰੇਮ ਨਾਲ ਰਿਹਾ ਕਰੋ, ਪ੍ਰੇਮ ਦਾ ਸਬੂਤ ਦਿਆ ਕਰੋ, ਇਹ ਤੋਂ ਵੱਡਾ ਕੁਛ ਨਹੀਂ। ਗੁਰੂ ਫੇਰ ਹੀ ਖੁਸ਼ ਹੈ, ਅਦਰਵਾਈਜ਼ ਭੁੱਲ ਜਾਵੋ। ਅਸੀਂ ਗੁਰਦੁਆਰੇ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਗੁਰੂ ਨੂੰ ਕੋਈ ਕਿਸੇ ਚੀਜ਼ ਨਾਲ ਮਤਲਬ ਨਹੀਂ, ਇੱਕ ਪ੍ਰੇਮ ਦਾ ਭੁੱਖਾ ਹੈ ਉਹ। ਜੇ ਪ੍ਰੇਮ ਹੈ ਤੁਹਾਡੇ ਦਿਲ ਦੇ ਵਿੱਚ ਤਾਂ ਗੁਰੂ ਖੁਸ਼ ਹੈ, ਨਹੀਂ ਸਮਝ ਲਿਓ ਗੁਰੂ ਸਾਡੇ ਨਾਲ ਖੁਸ਼ ਨਹੀਂ। ਸੋ ਮੈਂ ਹੁਣ ਬਾਹਲਾ ਦੂਰ ਨਾ ਜਾਵਾਂ, ਇੱਕ ਵਾਰੀ ਫੇਰ ਆਪਾਂ ਮਾਤਾ ਗੁਰਮੇਲ ਕੌਰ ਜੀ, ਜੋ ਪਰਮਾਤਮਾ ਦੀ ਬਖਸ਼ੀ ਹੋਈ ਸਵਾਸਾਂ ਦੀ ਪੂੰਜੀ ਨੂੰ ਲੈ ਕੇ ਆਏ, ਉਹਨਾਂ ਦੇ ਭਾਣੇ ਅਨੁਸਾਰ ਉਹ ਇਥੋਂ ਅਕਾਲ ਚਲਾਣਾ ਕਰਕੇ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਸ ਤੋਂ ਉਪਰੰਤ ਕੀਰਤਨ ਹੋਇਆ। ਸਿੰਘ ਸਾਹਿਬ ਹੋਣਾਂ ਦਾ, ਜਿਨ੍ਹਾਂ ਨੇ ਬਹੁਤ ਪ੍ਰੇਮ ਦੇ ਨਾਲ ਬਾਣੀ ਨੂੰ ਪੜ੍ਹਿਆ, ਔਰ ਇਥੋਂ ਦੇ ਗ੍ਰੰਥੀ ਸਾਹਿਬਾਨ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦ। ਤੁਹਾਡਾ ਸਾਰਿਆਂ ਦਾ ਆਇਆਂ ਦਾ ਕਦਮ ਕਦਮ ਸਿਰ ਮੱਥੇ ਪ੍ਰਵਾਨ ਹੈ। ਸਭ ਤੋਂ ਵੱਡਾ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਾਂ ਨੂੰ ਦਰਸ਼ਨ ਦੀਦਾਰੇ ਬਖਸ਼ੇ, ਜਿਨ੍ਹਾਂ ਦੀ ਆ ਗੋਦ ਦੇ ਵਿੱਚ ਬੈਠੇ ਆ। ਇਹ ਜੀਵਨ ਦੀਆਂ ਘੜੀਆਂ ਜਿਹੜੀਆਂ ਇੱਥੇ ਅਸੀਂ ਬਤੀਤ ਕੀਤੀਆਂ ਨੇ, ਇਹ ਸਾਡੀਆਂ ਬੇਅਰਥ ਨਹੀਂ ਜਾਂਦੀਆਂ। ਸਮਾਂ ਕਿਹੋ ਜਿਹਾ ਵੀ ਹੋਵੇ, ਚਾਹੇ ਸੁੱਖ ਦਾ, ਚਾਹੇ ਦੁੱਖ ਦਾ, ਇਹ ਕਦੇ ਨਹੀਂ ਖਾਲੀ ਜਾਣਗੀਆਂ। ਪ੍ਰਮਾਤਮਾ ਇਹ ਸਮਾਂ ਲੇਖੇ ਵਿੱਚ ਲਾਊ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਬੋਲਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਸ਼ਬਦ ਇੱਧਰ ਉੱਧਰ ਹੋ ਜਾਂਦੇ ਹਨ। ਆਪ ਸੰਗਤ ਬਖਸ਼ਣ ਯੋਗ ਹੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਨੇ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ।